ਆਮ ਆਦਮੀ ਪਾਰਟੀ ਨੂੰ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੱਡਾ ਝਟਕਾ ਲੱਗਾ। ਨੌਜਵਾਨ ਆਗੂ ਅਤੇ ਡੇਰਾ ਬਾਬਾ ਨਾਨਕ ਤੋਂ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਦੇ ਚੇਅਰਮੈਨ ਅਤੇ ਜ਼ਿਲ੍ਹਾ ਸਪੋਰਟਸ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਜਗਜੀਤ ਸਿੰਘ ਕਾਹਲੋਂ ਵੱਲੋਂ ਆਪਣੇ ਸਾਰੇ ਅਹੁਦਿਆਂ ਦੇ ਨਾਲ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦਿੱਤਾ। ਜਗਜੀਤ ਸਿੰਘ ਕਾਹਲੋਂ ਦਾ ਕਹਿਣਾ ਕਿ ਪਾਰਟੀ ਅੰਦਰ ਘੁਟਨ ਮਹਿਸੂਸ ਕਰ ਰਹੇ ਸਨ। ਜਿਨ੍ਹਾਂ ਸਿਧਾਂਤਾਂ ਦੀ ਗੱਲ ਕਰਕੇ ਸੱਤਾ ਵਿੱਚ ਆਈ ਸੀ ਆਮ ਆਦਮੀ ਪਾਰਟੀ ਆਪਣੇ ਉਹਨੇ ਮੁੱਢਲੇ ਸਿਧਾਂਤਾਂ ਤੋਂ ਭਟਕ ਚੁੱਕੀ ਹੈ। ਪਾਰਟੀ ਅੰਦਰ ਵਰਕਰਾਂ ਦੀ ਕੋਈ ਸੁਣਵਾਈ ਨਹੀਂ, ਅਫਸਰਸ਼ਾਹੀ ਭਾਰੀ ਹੋ ਚੁੱਕੀ ਹੈ। ਪਾਰਟੀ ਅੰਦਰ ਦਿੱਲੀ ਵਾਲੇ ਬੇਹੱਦ ਹਾਵੀ ਹਨ। ਕਾਹਲੋਂ ਨੇ ਹੋਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਤੁਸੀਂ ਵੀ ਸੁਣੋ।
Chairman Jagjit Singh Kahlon, market committee Dera Baba Nanak. ਵੇਖੋ ਜੀ, ਜਿਹੜੀ ਸੋਚ ਨੂੰ ਸਮਰਪਿਤ ਪਾਰਟੀ ਦੇ ਨਾਲ ਅਸੀਂ ਤੁਰੇ ਸੀ 2013 ਤੋਂ ਲੈ ਕੇ ਹੁਣ ਤੱਕ, ਉਹ ਮੈਨੂੰ ਲੱਗਦਾ ਵੀ ਉਹ ਸੋਚ ਨੂੰ ਅਪਣਾਇਆ ਨਹੀਂ ਗਿਆ ਪਾਰਟੀ ਵੱਲੋਂ। ਲੋਕਾਂ ਨੂੰ ਪੁੱਛ ਕੇ ਫੈਸਲੇ ਲੈਣ ਵਾਲੀ ਸੱਤਾ 'ਚ ਆਉਣ ਵੇਲੇ ਸਰਕਾਰ ਜਿਹੜੀ ਆ, ਅੱਜ ਲੋਕਾਂ ਨੂੰ ਬਿਨਾਂ ਪੁੱਛੇ ਹੀ ਜਿਹੜੇ ਫੈਸਲੇ ਆ ਉਹਨਾਂ ਨੂੰ ਥੋਪੇ ਜਾ ਰਹੇ ਨੇ। ਲੈਂਡ ਪੂਲਿੰਗ ਵਰਗੇ ਲੋਕਾਂ ਦੇ ਲੰਮੇ ਸੰਘਰਸ਼ ਤੋਂ ਬਾਅਦ ਜਿਹੜਾ ਵਾ ਉਹ ਫੈਸਲਾ ਵਾਪਸ ਲਿਆ ਗਿਆ। ਹੁਣ ਜ਼ਿਆਦੀ ਗੱਲ ਪਿੰਚ ਇਹ ਹੋਈ ਆ ਵੀ ਜਦੋਂ ਹੜ੍ਹ ਸਾਡੇ ਇਲਾਕੇ ਤੇ ਆਏ ਨੇ, ਤਕਰੀਬਨ ਕੋਈ 7 ਤੋਂ 8 ਜਿਹੜੇ ਜ਼ਿਲ੍ਹੇ ਨੇ ਉਹ ਪਾਣੀ ਦੀ ਮਾਰ ਹੇਠ ਨੇ, ਤੇ ਉਹ ਤੋਂ ਪਹਿਲਾਂ ਇੱਕ ਅਮਨ ਅਰੋੜਾ ਜੀ ਦਾ ਬਿਆਨ ਆਇਆ ਸੀ ਵੀ ਅਸੀਂ ਜਿਹੜੀ ਸਰਕਾਰ ਆ ਉਹ ਮਾਲਵੇ ਖੇਤਰ 'ਚ ਬਣਾ ਲਾਂਗੇ। ਇਹਦਾ ਮਤਲਬ ਇਹ ਸੀ ਵੀ ਦੁਆਬਾ ਤੇ ਮਾਝੇ ਦੀ ਸਾਨੂੰ ਲੋੜ ਨਹੀਂ ਏਡੀ ਕੋਈ ਹੈਗੀ। ਤੇ ਜੇ ਅਸੀਂ ਫਿਰ ਵੀ ਉਹਨਾਂ ਦੀ ਗੱਲ ਨੂੰ ਨਾ ਸਮਝੀਏ, ਉਹਦੇ ਨਾਲ ਬਾਅਦ ਹੜ੍ਹਾਂ ਦੀ ਮਾਰ ਸਾਡੇ ਤੇ ਪੈ ਗਈ। ਤੇ ਜਦੋਂ ਸੱਤਾ 'ਚ ਆਉਣ ਤੋਂ ਪਹਿਲਾਂ ਸਰਕਾਰ ਕਹਿੰਦੀ ਸੀ, ਸਾਡੇ ਐਮਪੀ ਸੀ ਮਾਨ ਸਾਹਿਬ, ਉਹ ਕਹਿੰਦੇ ਸੀ ਵੀ ਜਿਹੜੇ ਡੈਮਾਂ ਦਾ ਜਿਹੜੇ ਪਾਣੀ ਆ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਵਾ, ਮੁਆਵਜ਼ੇ ਨਾਲੋਂ ਅੱਧੀ ਰਕਮ ਨਾਲ ਅਸੀਂ ਨਾਲੇ ਕਿਰਨਾਂ ਜਿਹੜੀਆਂ ਨੇ ਉਹ ਸਾਫ਼ ਕੀਤੀਆਂ ਜਾ ਸਕਦੀਆਂ ਨੇ ਤਾਂ ਜੋ ਹੜ੍ਹਾਂ ਤੋਂ ਬਚਿਆ ਜਾ ਸਕਦਾ। ਤੇ ਜਦ ਕਿ ਸੱਤਾ 'ਚ ਆਣ ਕੇ ਟੋਟਲ ਉਲਟ ਹੋਇਆ ਇਹਦੇ। ਮੁਆਵਜ਼ੇ ਦੀ ਰਕਮ ਜਿਹੜੀ ਆ ਉਹ ਜੇ ਹੁਣ ਐਤਕੀਂ ਲਾਈ ਵੀ ਨਹੀਂ ਗਈ, 270 ਕਰੋੜ ਦੇ ਆਸ-ਪਾਸ ਮੇਰੇ ਖਿਆਲ ਬਜਟ ਪਾਸ ਹੋਇਆ ਸੀਗਾ ਸਫਾਈ ਦਾ, ਤੇ ਮੈਨੂੰ ਨਹੀਂ ਲੱਗਦਾ ਕਿਤੇ ਲੱਗਾ ਹੋਏਗਾ। ਜੇ ਲੱਗਾ ਹੁੰਦਾ ਸਾਡੇ ਹਲਕੇ ਕਿਰਨ ਨਾਲਾ ਜਿਹੜਾ ਕਲਾਨੌਰ ਦੇ ਨਾਲ ਪੈਂਦਾ, ਡੇਅਰੀ ਵਾਲ ਤੋਂ ਲੈ ਕੇ ਮਾਰ ਕਰਦਾ ਵਾ, ਉਹ ਸਾਰਾ ਹੀ ਜਿਹੜਾ ਪਾਣੀ ਆ ਉਹ ਮੀਂਹਾਂ ਦਾ ਉੱਥੇ ਪਹਿਲਾਂ ਇਕੱਠਾ ਹੋ ਗਿਆ ਸੀ। ਜੇ ਉਹ ਬਾਰਿਸ਼ਾਂ ਦਾ ਪਾਣੀ ਨਿਕਲ ਜਾਂਦਾ ਸਫਾਈ ਦੇ ਕਾਰਨ, ਤੇ ਮੈਨੂੰ ਲੱਗਦਾ ਪਿੱਛੋਂ ਜਿਹੜਾ ਹੜ੍ਹ ਪਏ ਸੀ ਉਹ ਕਿਰਨ ਨਾਲੇ ਨੇ ਪਾਣੀ ਜਿਹੜਾ ਵਾ ਉਹ ਗਾਂਹ ਲੈ ਜਾਣਾ ਸੀਗਾ। ਤੇ ਲੋਕਾਂ ਦੇ ਵਿੱਚ ਜਦੋਂ ਜਾਂਦੇ ਆ, ਉਹਨਾਂ ਦਾ ਦਰਦ ਵੇਖਦੇ ਆ, ਉਹਨਾਂ ਦੇ ਅੱਥਰੂ ਵੇਖਦੇ ਆ, ਘਰ ਟੁੱਟੇ ਵੇਖਦੇ ਆ, ਪੈਲੀਆਂ ਬਰਬਾਦ ਵੇਖਦੇ ਆ, ਤੇ ਸਾਡੇ ਕੋਲ ਇਹ ਗੱਲ ਜਿਹੜੀ ਆ ਉਹ ਝੱਲੀ ਨਹੀਂ ਗਈ। ਅਸੀਂ ਲੋਕਾਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਨ ਵਾਸਤੇ, ਲੋਕਾਂ ਨੂੰ ਹਲੂਣਾ ਦੇਣ ਵਾਸਤੇ ਜਿਹੜਾ ਇਹ ਫੈਸਲਾ ਲਿਆ ਵਾ। ਦੇਖੋ, ਸਰਕਾਰ ਜਿਹੜੀ ਆ ਉਹ ਆਮ ਲੋਕਾਂ ਨੇ ਲੈ ਕੇ ਆਂਦੀ ਆ, ਤੇ ਜਦੋਂ ਆਮ ਲੋਕਾਂ ਦੇ ਉੱਤੇ ਮੂੰਹ ਦੇ ਉੱਤੇ ਉਦੋਂ ਇਹ ਸੀ ਵੀ ਅਸੀਂ ਇਹ ਬਦਲਾਅ ਦੀ ਸਰਕਾਰ ਨੂੰ ਲੈ ਕੇ ਆਉਣਾ, ਤੇ ਸਰਕਾਰ ਆ ਗਈ। ਹੁਣ ਲੋਕਾਂ ਦੇ ਮੂੰਹ ਦੇ ਉੱਤੇ ਇਹ ਆ ਵੀ ਅਸੀਂ ਇਹ ਸਰਕਾਰ ਜਿਹੜੀ ਹੈ ਇਹਨੇ ਸਾਡੇ ਨਾਲ ਇਹ ਕੁਝ ਕੀਤਾ ਵਾ, ਧੱਕਾ ਕੀਤਾ ਵਾ, ਸਾਡੀਆਂ ਜ਼ਮੀਨਾਂ ਖੋਹਣ ਤੇ ਅੱਖ ਰੱਖੀ ਹੈ। ਇਹਨਾਂ ਹੁਣ ਪੰਚਾਇਤਾਂ ਦੇ ਲਾ ਲਓ ਵੀ ਪੰਚਾਇਤਾਂ ਦੇ ਨੋਟੀਫਿਕੇਸ਼ਨ ਜਾਰੀ ਕੀਤੇ ਨੇ ਵੀ ਪੰਚਾਇਤਾਂ ਦੀ ਪੈਲੀਆਂ ਜਿਹੜੀਆਂ ਸੇਲ ਕਰਨੀਆਂ ਨੇ। ਕਿਤੇ ਇਹਨਾਂ 200 ਕੁਝ ਪੰਚਾਇਤਾਂ ਆਇਡੈਂਟੀਫਾਈ ਕੀਤੀਆਂ, ਜਿਨ੍ਹਾਂ ਵਿੱਚੋਂ 30 ਕਰੋੜ ਦੀ ਮੰਗ ਕੀਤੀ ਹੈ। ਤਾਂ ਲੋਕ ਇਸ ਚੀਜ਼ ਨੂੰ ਮੈਨੂੰ ਲੱਗਦਾ ਬਰਦਾਸ਼ਤ ਨਹੀਂ ਕਰਦੇ। ਇਹਦੇ ਵਿੱਚ ਨਿੱਜੀ ਕੋਈ ਨਹੀਂ ਹੈਗਾ। ਸਾਨੂੰ 2 ਸਾਲ ਹੋ ਗਏ ਨੇ ਤਕਰੀਬਨ, 2, 2.25 ਸਾਲ ਚੇਅਰਮੈਨ ਬਣੇ ਨੂੰ। ਅਜੇ ਟਰਮ ਦੇ ਤਕਰੀਬਨ ਸਾਲ ਰਹਿੰਦਾ ਸੀ ਮੇਰਾ।
ਤੇ ਜੇ ਨਿੱਜੀ ਫੈਸਲਾ ਹੁੰਦਾ, ਕੋਈ ਨਿੱਜੀ ਕਾਰਨ ਹੁੰਦਾ, ਮੈਂ ਕੁਰਸੀ ਤੇ ਬੈਠਾ ਰਹਿਣਾ, ਮੈਨੂੰ ਕੋਈ ਦਿੱਕਤ ਨਹੀਂ ਏਡੀ ਹੈਗੀ। ਪਠਾਨ ਮਾਜਰਾ ਜੀ ਨੇ ਜਿਹੜਾ ਬਿਆਨ ਦਿੱਤਾ ਵਾ, ਇਹ ਵੇਖੋ, ਇੱਕ ਤਾਂ ਸੀਐਮ ਸਾਹਿਬ ਦੀ ਰਿਸ਼ਤੇਦਾਰੀ ਉਹਨਾਂ ਦੇ ਨਾਲ, ਐਮਐਲਏ ਨੇ ਬੜੇ ਸਤਿਕਾਰਯੋਗ, ਉਹਨਾਂ ਨੇ ਜੇ ਕੋਈ ਗੱਲ ਕੀਤੀ ਹੈ ਤਾਂ ਮਤਲਬ ਕੋਈ ਵੱਡਾ ਕਾਰਨ ਹੋ ਸਕਦਾ ਵਿੱਚ ਉਹਦੇ। ਉਹਨਾਂ ਇਹ ਵੀ ਕਿਹਾ ਵਾ ਮਾਨ ਸਾਹਿਬ ਨੂੰ ਵੀ ਤੁਸੀਂ ਖੜੇ ਹੋ ਜਾਓ, ਐਮਐਲਏ ਜਿਹੜੇ ਨੇ ਉਹ ਤੁਹਾਡੇ ਨਾਲ ਖਲੋਣਗੇ। ਇਹਦਾ ਮਤਲਬ ਕੋਈ ਬੀ ਟੀਮ ਚੱਲਣ ਡਈ ਹੈ ਨਾਲ। ਦੇਖੋ, ਪਠਾਨ ਮਾਜਰਾ ਦੇ ਹਿਸਾਬ ਕਹਿਣ ਦੇ ਅਕੋਰਡਿੰਗ ਤੇ ਇਹੋ ਲੱਗਦਾ ਵੀ ਦਿੱਲੀ ਸਾਰਾ ਕੁਝ ਹੈਂਡਲ ਕਰਨ ਡਈ ਹੈ, ਪੰਜਾਬ ਦੇ ਹੱਥ ਕੁਝ ਨਹੀਂ ਹੈਗਾ। ਤਾਂ ਹੀ ਉਹਨਾਂ ਮਾਨ ਸਾਹਿਬ ਨੂੰ ਕਿਹਾ ਨਾ ਵੀ ਤੁਸੀਂ ਖੜੇ ਹੋ ਜਾਓ ਇੱਕ ਪਾਸੇ, ਅਸੀਂ ਤੁਹਾਡੇ ਨਾਲ ਆ। ਪਰ ਉਹਨਾਂ ਦੀ ਗੱਲ ਨੇ ਵੀ ਹਲੂਣਾ ਦਿੱਤਾ ਵਾ, ਭਾਈ ਰਘਵੀਰ ਸਿੰਘ ਦੀ ਗੱਲ ਨੇ ਵੀ ਹਲੂਣਾ ਦਿੱਤਾ ਵਾ ਸਾਨੂੰ। ਸਾਡੇ ਸਾਬਕਾ ਮੰਤਰੀ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਜੀ ਨੇ, ਉਹਨਾਂ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ ਵੀ ਪਰ ਜਿਹੜਾ ਸੰਤ ਸਮਾਜ ਆ ਉਹ ਅਜਨਾਲੇ ਨੂੰ ਚੁੱਕ ਸਕਦਾ ਵਾ, ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈਗੀ। ਵੇਖੋ, ਜਦੋਂ ਇਦਾਂ ਦੇ ਵੱਡੇ ਲੀਡਰ, ਕੈਬਨਿਟ ਮੰਤਰੀ ਇਹੋ ਜਿਹੀਆਂ ਗੱਲਾਂ ਕਰਨ ਤੇ ਫਿਰ ਗੱਲ ਤੇ ਕਿਤੇ ਨਾ ਕਿਤੇ ਪਿੰਚ ਹੁੰਦੀ ਹੈ।
ਤੁਹਾਡੇ ਕੋਲ ਕਿਹੜੇ ਕਿਹੜੇ ਅਹੁਦੇ ਸਨ? ਸਾਰੇ ਅਹੁਦੇ?
ਚੇਅਰਮੈਨ ਮਾਰਕੀਟ ਕਮੇਟੀ ਸੀ ਤੇ ਜ਼ਿਲ੍ਹਾ ਪ੍ਰਧਾਨ ਸਪੋਰਟਸ ਵਿੰਗ ਸੀਗਾ ਤੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ, ਬਾਹਰ ਆ ਗਏ ਪਾਰਟੀ ਤੋਂ। ਕੋਈ ਪਲਾਨ ਨਹੀਂ ਹੈਗਾ, ਕੋਈ ਸਾਡਾ ਕਿਸੇ ਨਾਲ ਕੰਟੈਕਟ ਨਹੀਂ ਹੈਗਾ। ਅਸੀਂ ਬਿਲਕੁਲ ਸਾਇਲੈਂਟ ਹੋ ਕੇ ਆਪਣਾ ਕੰਮ ਕਰ ਰਹੇ ਹਾਂ ਤੇ ਲੋਕਾਂ ਦੇ ਵਾਸਤੇ ਦਿੱਤਾ, ਲੋਕਾਂ ਦੇ ਵਿੱਚ ਵਿਚਰਾਂਗੇ, ਉਹਨਾਂ ਦੇ ਨਾਲ ਸਾਥ ਦਿਆਂਗੇ। ਅਸੀਂ ਇਹ ਸਮਝਦੇ ਹਾਂ ਵੀ ਜਿਹੜੀ ਕੁਰਸੀ ਲੋਕਾਂ ਦੇ ਖਾਤਰ ਸਾਨੂੰ ਮਿਲੀ ਆ, ਜਿਹੜੀ ਚੇਅਰ ਤੇ ਆਪਾਂ ਬੈਠੇ ਆ, ਜੇ ਉਹ ਚੇਅਰ ਤੇ ਬਹਿ ਕੇ ਅਸੀਂ ਕਿਸੇ ਦਾ ਕੋਈ ਸਵਾਰ ਨਹੀਂ ਸਕਦੇ ਤੇ ਮੈਨੂੰ ਲੱਗਦਾ ਉੱਥੇ ਬਹਿਣ ਦਾ ਏਡਾ ਕੋਈ ਫਾਇਦਾ ਨਹੀਂ। ਗਗਨ ਅਨਮੋਲ ਨੇ ਵੀ ਪਹਿਲਾਂ ਅਸਤੀਫਾ ਦਿੱਤਾ, ਉਹਨਾਂ ਵੀ ਕਿਹਾ ਦਿਲ ਸਾਡਾ ਬੜਾ ਭਾਰੀ ਆ। ਉਹ ਅਸਤੀਫਾ ਉਹਨਾਂ ਕੋਲ ਵਾਪਸ ਕਰਵਾਇਆ ਗਿਆ। ਚਲੋ ਅਮਨ ਅਰੋੜਾ ਜੀ ਨੇ ਘਰ ਜਾ ਕੇ, ਲੋਕ ਆਪ ਮੁਹਾਰੇ, ਜਦੋਂ ਪਾਰਟੀ ਆਈ ਸੀ, ਲੋਕ ਆਪ ਮੁਹਾਰੇ ਹੋ ਗਏ ਸੀਗੇ। ਭੰਬੱਕੜ ਕਹਿੰਦੇ ਹੁੰਦੇ ਸੀ ਇਹਨਾਂ ਨੂੰ। ਉਹ ਭੰਬੱਕੜਾਂ ਦੀ ਅੱਜ ਕੱਲ੍ਹ ਬੜੀਆਂ ਵੀਡੀਓ ਨੇ, ਲੋਕਾਂ ਦੇ ਵਿੱਚ ਕਹਿ ਰਹੇ ਨੇ ਅਸੀਂ ਗਲਤੀ ਕਰ ਲਈ ਹੈ, ਅਸੀਂ ਸਰਕਾਰ ਲਿਆ ਕੇ। ਉਹ ਲੋਕ ਹੀ ਅੱਜ ਖਿਲਾਫ ਹੋ ਗਏ। ਵੇਖੋ, ਲੋਕਾਂ ਨੇ ਸਰਕਾਰ, ਲੋਕਤੰਤਰ, ਲੋਕਾਂ ਨੇ ਸਰਕਾਰ ਚੁਣਨੀ ਹੈ। ਉਹ ਲੋਕ ਅੱਜ ਖਿਲਾਫ ਹੋ ਗਏ ਤੇ ਮੈਨੂੰ ਲੱਗਦਾ ਡਾਵਾਂਡੋਲ ਹੀ ਹੈ ਕੰਮ। ਨਹੀਂ, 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 ਵੇਖੋ, ਜੇ ਤਿਆਗ ਦੀ ਭਾਵਨਾ ਰੱਖੀ ਆਪਾਂ ਤੇ ਤਿਆਗ ਜਿਹੜਾ ਕਰਤਾ ਉਹ ਤੋਂ ਪਿੱਛੇ ਬੈਕਫੁੱਟ ਤੇ ਨਹੀਂ ਆਪਾਂ ਜਾਵਾਂਗੇ। ਜਿਸ ਤਰ੍ਹਾਂ ਲੋਕਾਂ ਕਰਕੇ ਇੱਥੋਂ ਤੱਕ ਪਹੁੰਚੇ ਆ, ਉਹ ਜਿੱਧਰ ਨੂੰ ਹੁਕਮ ਕਰਨਗੇ ਆਪਾਂ ਉਧਰ ਨੂੰ ਚੱਲਾਂਗੇ।